ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਆ ਗਈ ਲਖਵਿੰਦਰ?
ਹੋਰ ਮੰਮੀ।
ਗਈ ਤਾਂ ਬੜੀ ਮਾੜੀ ਜੀ ਗੱਲ ਤੋਂ ਗੁੱਸੇ ਹੋ ਕੇ ਤੁਰ ਪਈ ਤੀ ਹੈ ਉਦਣ।
ਫਿਰ ਕੀ ਕਰਾਂ ਮੰਮੀ, ਉੱਥੇ ਭਾਬੀ ਨੀ ਮੈਨੂੰ ਟਿਕਣ ਦਿੰਦੀ ਹੈਗੀ, ਦੱਸ ਗੱਲ ਗੱਲ ਤੇ ਟੋਕੀ ਜਾਏਗੀ, ਨੁਕਸ ਕਰਦੀ ਹਰੇਕ ਚੀਜ਼ 'ਚ। ਆ ਸਬਜ਼ੀ ਨੀ ਵਧੀਆ ਬਣਾਈ, ਝਾੜੂ ਉੱਠ ਕੇ ਨਾ ਫਟਾਫਟ ਹੈ ਨਾ, ਕਦੀ ਕੱਪੜੇ ਧੋਣ ਲਾ ਜਾਂਦੀ ਆ, ਬੈਠੀ ਰਹਿੰਦੀ ਹੈ।
ਪਤਾ ਕੀ ਹੁੰਦਾ ਪੁੱਤ, ਹੁਣ ਤੇਰੀ ਮਾਂ ਤੀ, ਮੈਂ ਵੀ ਤੇਰੀ ਮਾਂ ਏ, ਜੇ ਮੈਂ ਤੈਨੂੰ ਟੋਕੂੰਗੀ ਚੰਗੀ ਉਹ ਗੱਲ ਵਾਸਤੇ ਕਹੂੰਗੀ ਹੈ, ਆਪ ਤੋਂ ਵੱਡੇ ਤੋਂ ਕਹਾਇਆ ਵੀ ਜਾਂਦਾ ਹੁੰਦਾ ਹੈ। ਬਰਾਬਰ ਦੇ ਬੰਦੇ ਤੋਂ ਕਹਾਉਣਾ ਔਖਾ ਹੋ ਜਾਂਦਾ ਹੁੰਦਾ ਭੈਣ ਭਾਈ ਤੋਂ। ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਅਮ ਪੇਕਿਆਂ ਦੀਆਂ ਮੱਤਾਂ ਸਹੁਰੇ ਦੀਆਂ ਲੱਤਾਂ ਇੱਕ ਬਰਾਬਰ ਹੁੰਦੀਆਂ।
ਸਹੀ ਗੱਲ ਹੈ। ਸਹੀ ਗੱਲ ਹੈ ਮੰਮੀ।
ਹਾਂ, ਹੁਣ ਮੈਂ ਵੀ ਤਾਂ ਆਪਣੀ ਸੱਸ ਤੋਂ ਅੱਧੇ ਕੰਮ ਮੈਂ ਇੱਥੇ ਆ ਕੇ ਸਿੱਖੀ ਆ। ਹੁਣ ਤੇਰੀ ਮਾਂ ਵੀ ਪੁੱਤ ਤੈਨੂੰ ਕਹਿੰਦੀ ਓ ਹੋਣੀ ਕੁਛ।
ਸਹੀ ਗੱਲ ਹੈ।
ਉਦੋਂ ਤਾਂ ਛੋਟੀ ਜਿਹੀ ਗੱਲ ਦਾ ਇੰਨਾ ਬਹਾੜ ਪਾ ਲਿਆ ਹੈ।
ਮੈਨੂੰ ਕੀ ਪਤਾ ਮੰਮੀ ਇਹ ਉੱਥੇ ਜਾ ਕੇ ਭਾਬੀ ਐਵੇਂ ਕਰੇਗੀ, ਹੁਣ ਮਾਂ ਹੁੰਦੀ ਤੇ ਮੈਂ ਉਹਦੇ ਸਿਰ ਤੇ ਸਰ ਵੀ ਲੈਂਦਾ।
ਹਾਂ ਹਾਂ, ਮਾਵਾਂ ਦੇ ਹੁੰਦੇ ਹੀ ਮਾਣ ਹੁੰਦਾ ਹੁੰਦਾ। ਅੱਛਾ, ਹੁਣ ਨਾ ਜਾਈ ਅੱਗੇ ਨੂੰ ਗਲਤੀ ਕਰੀਏ ਇਹ।
ਨਹੀਂ ਕਰਦੀ ਮੰਮੀ, ਮੈਨੂੰ ਮਾਫ ਕਰ ਦਿਓ।
ਹਾਂ, ਕੋਈ ਨਾ, ਮਾਫੀ ਤਾਂ ਮੇਰੀ ਧੀ ਆ ਤੂੰ, ਕੋਈ ਨਾ। ਆ ਰੁੱਸ ਕੇ ਨਹੀਂ ਜਾਈਦਾ ਹੁੰਦਾ, ਤੇਰਾ ਘਰ ਹੈ, ਆਪਣੇ ਘਰ ਰਹੋ।
ਹਾਂਜੀ।
ਕਹਿੰਦੇ ਹੁੰਦੇ ਆ, ਧੀਆਂ ਦੀ ਡੋਲੀ ਆਉਂਦੀ ਹੈ, ਅਰਥੀ ਜਾਂਦੀ ਹੈ।
ਸਹੀ ਗੱਲ ਹੈ ਮੰਮੀ।
ਹਾਂ
ਉੱਥੇ ਜਾ ਕੇ ਵੀ ਤੇ ਮੈਂ ਗਾਲਾਂ ਹੀ ਖਵਾਈਆਂ ਨੇ।
ਹਾਂ, ਜੇ ਮਾਂ ਬਾਪਾ ਨੇ ਰੱਖਣੀਆਂ ਹੋਣ ਪਹਿਲਾਂ ਹੀ ਨਾ ਰੱਖ ਲੈਣ, ਵਿਆਹੁਣ ਕਾਹਨੂੰ ਹੈ ਬਸ।
ਸਹੀ ਗੱਲ ਹੈ। ਨਹੀਂ ਮੰਮੀ, ਹੁਣ ਨਹੀਂ ਮੈਂ ਜਾਂਦੀ ਹੈਗੀ ਰੁੱਸ ਕੇ, ਮੇਰਾ ਆਪਣੇ ਘਰ ਹੈ।
ਹਾਂ ਹਾਂ, ਕੋਈ ਨਾ।
ਹਾਏ ਤੁਸੀਂ ਨੀ ਮੈਨੂੰ ਇੰਨਾ ਟੋਕਦੇ ਜਿੰਨਾ ਮੈਨੂੰ ਭਾਬੀ ਨੇ ਦੁਖੀ ਕੀਤਾ ਸੀ ਉੱਥੇ।
ਆ ਮੈਂ ਤਾਂ ਤੈਨੂੰ ਪਿਆਰ ਗੱਲ ਕਹਿੰਦੀ ਹੁੰਦੀ ਆ ਵੀ ਪੁੱਤ ਆਹ ਚੀਜ਼ ਆਏ ਆ।
ਸਹੀ ਗੱਲ ਹੈ।
ਠੀਕ ਹੈ, ਮ- ਸੱਸਾਂ ਵੀ ਬਹੁਤ ਪਿਆਰ ਕਰਦੀਆਂ ਹੁੰਦੀਆਂ ਮਾਵਾਂ ਵਾਂਗ।
ਹਾਂਜੀ ਹਾਂ।
ਹਾਂ, ਥੋੜੇ ਜਿਹਾ ਨੇੜੇ ਲੱਗ ਕੇ ਦੇਖੋ ਆਪਾਂ।
ਸਹੀ ਗੱਲ ਹੈ ਮੰਮੀ, ਗਲਤੀ ਹੋ ਗਈ ਮੇਰੇ ਤੋਂ।
ਹਾਂ, ਆਪਣੇ ਘਰ ਦਾ ਘਰ ਮੂੜਾ ਬਣਾਉਂਦਾ ਪੁੱਤ, ਆਪਣੇ ਪੁੱਤ ਦੇ ਘਰ ਦਾ।
ਹਾਂਜੀ ਹਾਂ। ਨਹੀਂ ਹੁਣ ਨਹੀਂ ਮੈਂ ਜਾਂਦੀ ਹੈਗੀ, ਹੁਣ ਮੈਨੂੰ ਪਤਾ ਲੱਗ ਗਿਆ।
ਠੀਕ ਆ, ਹਾਂ, ਅੱਗੇ ਨੂੰ ਨਹੀਂ ਜਾਣਾ ਚੰਗਾ, ਨਾਲੇ ਲੋਕ ਤਮਾਸ਼ਾ ਦੇਖਦੇ।
ਸਹੀ ਗੱਲ ਹੈ।
ਹਾਂ, ਇੱਕ ਦੀਆਂ ਗੱਲਾਂ ਅਗਲਾ ਐ ਕਰਦਾ ਵੀ ਜਿਵੇਂ
ਹਾਂ ਇਹ ਤਾਂ ਗੱਲ ਹੈ ਹੀ ਹੈ।
ਹਾਂ ਤਮਾਸ਼ਾ ਬਣ ਜਾਂਦਾ।
ਇਹ ਕਿੱਧਰ ਗਏ ਨੇ?
ਉਧਰ ਬੈਠੇ ਕਮਰੇ 'ਚ ਮੇਰੇ ਨਾਲ।
ਅੱਛਾ।
ਹਾਂ, ਹੋਰ ਗੁੱਸੇ ਹੁੰਦਾ ਲਾ ਡੈਡੀ ਮੋਟਰ ਤੇ, ਲਾਡੀ ਵੀ ਗੁੱਸੇ।
ਡੈਡੀ ਗਏ ਮੋਟਰ ਤੇ?
ਮੈਂ ਕਿਹਾ ਤਾਂ ਉਹਨੂੰ, ਮੈਂ ਤਾਂ ਕਹਿਨੀ ਆ ਵੀ ਲਿਆ ਲਿਆ ਜਾ ਕੇ, ਕਹਿੰਦਾ ਵੀ ਜਦ ਕੋਈ ਗੱਲੇ ਨਹੀਂ ਹੋਈ ਕੀ।
ਆਹੋ ਇਹਨਾਂ ਵੀ ਮੈਂ ਵੀ ਫੋਨ ਕੀਤਾ, ਚੁੱਕਿਆ ਨਹੀਂ ਹੈਗਾ, ਬੜੇ ਗੁੱਸੇ ਨੇ ਮੇਰੇ ਨਾਲ।
ਹਾਂ, ਬਸ ਅੱਗੇ ਨੂੰ ਨਾ ਮਿਲ ਲਾ, ਕੋਈ ਨਾ, ਆਪਣੇ ਘਰ ਰਹੀਦਾ ਹੁੰਦਾ ਪੁੱਤ, ਸਿਆਣੇ ਬਣ ਕੇ।
ਹਾਂ ਮੈਂ ਜਾਂਦੀ। ਹਾਂਜੀ ਹਾਂ ਠੀਕ ਹੈ ਮੰਮੀ, ਮੈਂ ਜਾ ਕੇ ਮਿਲਾਂ ਉਹਨਾਂ ਨੂੰ, ਦੇਖਾਂ ਉਹ ਵੀ ਗੁੱਸੇ ਹੋਣੇ ਆ।
ਹਾਂ, ਔਰ ਮਿਲ ਲਾ ਬੱਚੇ।